ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਸੋ ਅੱਜ ਗੱਲ ਕਰਨੀ ਆ ਜੀ ਖੇਤੀਬਾੜੀ ਬਾਰੇ, ਫਾਰਮਰਸ ਬਾਰੇ, ਕਿਉਂਕਿ ਆਪਾਂ ਨੂੰ ਪਤਾ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਹਾਲਤ ਬਹੁਤੀ ਕੋਈ ਠੀਕ ਨਹੀਂ ਗੀ। ਤੇ ਕੁਝ ਮੰਨ ਲਓ ਵੀ ਦਿਲੋਂ ਸਾਨੂੰ ਫੀਲ ਹੁੰਦਾ ਵੀ ਯਾਰ ਹੁਣ ਤਾਂ ਸਰਕਾਰਾਂ ਨੂੰ ਸੁਣ ਲੈਣਾ ਚਾਹੀਦਾ, ਹੁਣ ਤਾਂ ਮੰਗਾਂ ਦੇ ਦੇਣੀਆਂ ਚਾਹੀਦੀਆਂ, ਕਿਉਂਕਿ ਦੇਖੋ ਇਹ ਮੰਗਾਂ ਸਿਰਫ ਉਹ ਸਾਰੇ ਕਿਸਾਨਾਂ ਲਈ ਮੰਗ ਰਹੇ ਆ ਜਿਹਦੇ ਵਿੱਚ ਕੀ ਆ ਪੂਰੇ ਪੰਜਾਬ ਦਾ ਭਲਾ ਆ। ਕਿ ਹੁਣ ਦੇਖੋ ਜੇ ਇਹਨਾਂ ਨੂੰ ਕਿਸਾਨਾਂ ਨੂੰ ਸਹੀ ਰੇਟ ਨਹੀਂ ਮਿਲਦਾ ਤੇ ਨਾ ਮਿਲਣ ਕਰਕੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਇਕਨੋਮਿਕਲੀ ਅਸੀਂ ਲੋਕ ਬਹੁਤ ਜਿਹੜੇ ਪੰਜਾਬੀ ਲੋਕ ਨੇ ਵੀਕ ਹੋ ਜਾਂਦੇ ਆ, ਕਿਉਂਕਿ ਪੰਜਾਬ ਦੇ ਕਹਿ ਲਓ ਮਾਰਕੀਟਾਂ ਦੇ ਵਿੱਚ ਪੈਸਾ ਨਹੀਂ ਆਉਂਦਾ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਆ ਵੀ ਮੰਗਾਂ ਕੋਈ ਵੀ ਨਜਾਇਜ਼ ਨਹੀਂ ਗਿਆ, ਠੀਕ ਆ, ਤੁਸੀਂ ਬਹਿ ਕੇ ਉਹਨਾਂ ਨਾਲ ਗੱਲਬਾਤ ਕਰੋ, because ਜੇ ਉਹ ਚਲੇ ਜਾਂਦੇ ਉਹ ਸਾਡੇ ਇੱਕ ਜਰਨੈਲ ਨੇ ਤਾਂ ਸਾਨੂੰ ਇੱਕ ਬਹੁਤ ਵੱਡਾ ਘਾਟਾ ਪੈਂਦਾ। ਲੋੜ ਹੈ ਇਸ ਟਾਈਮ ਸਰਕਾਰਾਂ ਨੂੰ ਉਹਨਾਂ ਦੀ ਗੱਲ ਸੁਣਨ ਦੀ, ਕਿਉਂਕਿ ਇੱਕ ਬਹੁਤ ਹੀ ਸੂਝਵਾਨ ਤੇ ਸਿਆਣੇ ਕਿਸਾਨ ਲੀਡਰ ਨੇ। ਤੇ ਮੋਰ ਓਵਰ ਅੱਜ ਇੱਕ ਹੋਰ ਗੱਲ ਕਰਨੀ ਆ ਵੀ ਮੈਂ ਅੱਗੇ ਵੀ ਦਿਲਜੀਤ ਦੋਸਾਂਝ ਦਾ ਬਹੁਤ ਸਾਥ ਦਿੱਤਾ ਵਾ ਵੀ ਚਲੋ ਠੀਕ ਆ, ਉਹ ਪੰਜਾਬੀ ਮੂਲ ਦਾ ਸਾਡਾ ਬੰਦਾ ਬਹੁਤ ਵਧੀਆ ਨਾਮ ਰੋਸ਼ਨ ਕਰ ਰਿਹਾ, ਪਰ ਇਕੱਤੀ ਤਰੀਕ ਨੂੰ ਜਿੰਨੇ ਲੋਕ ਲੁਧਿਆਣੇ ਪਹੁੰਚੇ ਨੇ ਉਹਦਾ ਸ਼ੋਅ ਦੇਖਣ ਲਈ ਮੈਨੂੰ ਬੜਾ ਦੁੱਖ ਹੋਇਆ ਵੀ ਯਾਰ ਤੁਸੀਂ ਇੱਕ ਵਾਰੀ ਘੱਟੋ ਘੱਟ ਉੱਥੇ ਕਿਸਾਨੀ ਦਾ ਨਾਅਰਾ ਹੀ ਮਾਰ ਦਿੰਦੇ, ਜਾਂ ਮੈਨੂੰ ਉਹਨਾਂ ਲੋਕਾਂ ਦੇ ਚਲੋ ਠੀਕ ਆ ਤੁਸੀਂ ਵੇਖਣਾ ਵੇਖੋ, ਪਰ ਯਾਰ ਇੰਨੇ ਲੋਕ ਜੇ ਕਿਤੇ ਚਲੋ ਆਪਾਂ ਕੱਢ ਦਿੰਨੇ ਆ ਵੀ ਉਹ ਚੋਂ ਜਿੰਨੇ ਆਪਣੇ ਸਰਦਾਰ ਜਾਂ ਪੰਜਾਬੀ ਗਏ ਨੇ, ਕਿਸਾਨ ਦੇ ਮੁੰਡੇ ਗਏ ਨੇ, ਵੀ ਜੇ ਤੁਸੀਂ ਕਿਤੇ ਖਨੌਰੀ ਗਏ ਹੁੰਦੇ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ। ਉੱਥੇ ਜਾਣਾ ਆਪਾਂ ਨੱਚ ਟੱਪਣਾ ਠੀਕ ਆ ਤੁਸੀਂ ਟੱਪ ਲਿਆ, ਪਰ ਆਪਣਾ ਫਰਜ਼ ਸੀ ਵੀ ਆਪਾਂ ਖਨੌਰੀ ਵੀ ਜਾਂਦੇ। ਤੇ ਦਿਲਜੀਤ ਨੂੰ ਵੀ ਮੇਰੀ ਗੱਲ ਆ ਵੀ ਤੁਹਾਨੂੰ ਲੋੜ ਸੀਗੀ ਉੱਥੋਂ ਜਿਹੜਾ ਸਟੇਜ ਤੋਂ ਕਿਸਾਨੀ ਨਾਅਰਾ ਲਾਉਣ ਦੀ। ਤੁਹਾਨੂੰ ਪਤਾ ਵੀ ਤੁਹਾਡਾ ਕਿਸ ਪੰਜਾਬ ਦੇ ਵਿੱਚ ਕਿੰਨਾ ਵੱਡਾ ਸੰਘਰਸ਼ ਚੱਲ ਰਿਹਾ ਵਾ, ਪਰ ਤੁਸੀਂ ਇੱਕ ਵਾਰੀ ਵੀ ਕਿਤੇ ਕਿਸਾਨੀ ਦੀ ਗੱਲ ਨਹੀਂ ਕੀਤੀ। ਦਿਲਜੀਤ ਜੀ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੋ, ਕਿਉਂਕਿ ਜੇ ਤੁਹਾਨੂੰ ਇੰਨਾ ਪਿਆਰ ਮਿਲ ਰਿਹਾ ਨਾ ਤਾਂ ਉਹ ਆਪਣਾ ਫਰਜ਼ ਬਣਦਾ ਵਾਪਸੀ ਵੀ ਕੁਝ ਆਪਣੇ ਸਮਾਜ ਨੂੰ ਦੇਣ ਦਾ। ਇਕੱਲੇ ਪੈਸੇ ਇਕੱਠੇ ਕਰਨਾ ਹੀ ਨਹੀਂ ਆਪਣਾ ਫਰਜ਼, ਆਪਣਾ ਫਰਜ਼ ਆ ਕਿ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਵਾ ਉਹਨਾਂ ਗੱਲਾਂ ਬਾਰੇ ਵੀ ਥੋੜ੍ਹਾ ਜਿਹਾ ਆਪਾਂ ਬੋਲਿਆ ਕਰੀਏ। ਠੀਕ ਹੈ, ਮੈਂ ਸਮਝਦਾ ਤੁਹਾਡੇ ਤੇ ਬਹੁਤ ਪ੍ਰੈਸ਼ਰ ਹੁੰਦੇ ਆ, ਬਟ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਵਾਪਸੀ ਕਰਨਾ। ਹੁਣ ਅਸੀਂ ਵੀ ਆਪਣਾ ਕੰਮਕਾਰ ਛੱਡ ਕੇ ਬੈਠੇ ਹਾਂ, ਕਿਉਂ ਬੈਠੇ ਹਾਂ? ਕੋਈ ਗੱਲ ਨਹੀਂ ਵੀ ਅਸੀਂ ਆਪਣੇ ਪੰਜਾਬ ਲਈ ਕੁਛ ਕਰਨਾ। ਸੋ ਤੁਹਾਡਾ ਵੀ ਮੈਨੂੰ ਲੱਗਦਾ ਤੁਹਾਡੇ ਕੋਲ ਤਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਕੁਛ ਆ, ਤੁਹਾਨੂੰ ਜੇ ਦੋ ਚਾਰ ਸਾਲ ਨਾ ਵੀ ਕੰਮ ਕੀਤਾ ਤੁਹਾਡਾ ਚੱਲ ਜਾਣਾ ਵਾ। ਸੋ ਕਿਰਪਾ ਕਰਕੇ ਪੰਜਾਬ ਦੇ ਹੱਕਾਂ ਲਈ ਬੋਲਿਆ ਕਰੋ, ਬਾਕੀ ਅਸੀਂ ਤੁਹਾਡੇ ਨਾਲ ਆ, ਤੁਸੀਂ ਬਹੁਤ ਵਧੀਆ ਆਰਟਿਸਟ ਹੋ, ਬਟ ਕੁਝ ਗੱਲਾਂ ਤੁਸੀਂ ਵੀ ਧਿਆਨ ਰੱਖੋ ਸਟੇਜਾਂ ਦੇ ਉੱਤੇ। ਤੇ ਇੱਕ ਤੁਹਾਡੇ ਤੋਂ ਹੋਰ ਗਲਤੀ ਹੋਈ ਆ, ਜਿਹੜਾ ਤੁਸੀਂ ਸ਼ਹੀਦੀ ਦਿਨਾਂ ਦੇ ਵਿੱਚ ਚੱਲਦੇ ਆ, ਇੱਕ ਤੁਸੀਂ ਉੱਥੇ ਆਪਣੀ ਪਰਫਾਰਮੈਂਸ ਦਿੱਤੀ ਆ ਕਿਤੇ, ਜੋ ਕਿ ਸਾਨੂੰ ਪਤਾ ਲੱਗਿਆ, ਉਹਦਾ ਵੀ ਬੜਾ ਦੁੱਖ ਹੋਇਆ ਵੀ ਤੁਸੀਂ ਠੀਕ ਆ ਸਰਦਾਰ ਹੋ, ਸਿੱਖੀ ਨੂੰ ਪਿਆਰ ਕਰਦੇ ਹੋ, ਪਰ ਆਹ ਕੰਮ ਤੁਹਾਡੇ ਤੋਂ ਗਲਤ ਹੋਇਆ ਵਾ। ਇੱਕ ਵਾਰੀ ਇਸ ਚੀਜ਼ ਦੀ ਮਾਫੀ ਜਿਹੜੀ ਮੰਗ ਲਿਓ। ਅਸੀਂ ਠੀਕ ਆ ਵੀ ਗੁਰੂ ਮਹਾਰਾਜ ਤੋਂ ਮੰਗਣੀ, ਬੰਦਾ ਤੇ ਕੌਣ ਆ ਤੁਹਾਨੂੰ ਮਾਫੀ ਦੇਣ ਵਾਲਾ, ਗੁਰੂ ਮਹਾਰਾਜ ਨੂੰ ਦੇਣੀ ਆ, ਪਰ ਕੁਝ ਗੱਲਾਂ ਨੇ ਜੋ ਕਿ ਆਪਣੇ ਕੋਲੋਂ ਕਹਿ ਲਓ ਵੀ ਇੱਕ ਫੇਮ ਦੇ ਵਿੱਚ ਜਾਂ ਇੱਕ ਸ਼ੋਹਰਤ ਦੇ ਵਿੱਚ ਚੱਲਦੇ ਆ ਗਲਤੀਆਂ ਹੋ ਜਾਂਦੀਆਂ ਨੇ। ਤੁਸੀਂ ਸਿਆਣੇ ਹੋ, ਇਹ ਗਲਤੀਆਂ ਨੂੰ ਛੇਤੀ ਆਪਣਾ ਜਿਹੜਾ ਮਾਫੀ ਮੰਗੋ ਤੇ ਜਨਤਾ ਮੂਹਰੇ ਆ ਕੇ ਕਹੋ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਵੀ ਮੈਨੂੰ ਨਹੀਂ ਪਤਾ ਲੱਗਾ, ਜਾਂ ਕੁਛ ਵੀ ਜੋ ਤੁਹਾਡੀ ਮਜਬੂਰੀ ਰਹੀ ਆ ਉਹ ਲੋਕਾਂ ਤੱਕ ਦੱਸੋ।
ਬਾਕੀ ਹੁਣ ਗੱਲ ਫੇਰ ਕਿਸਾਨੀ ਦੀ। ਭਾਈ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਜਾਓ, ਜਗਜੀਤ ਸਿੰਘ ਡੱਲੇਵਾਲ ਜੀ ਦੀ ਸਪੋਰਟ ਕਰੋ, ਉਹਨਾਂ ਦੀ ਸਿਹਤ ਬਹੁਤੀ ਸਹੀ ਨਹੀਂ ਹੈਗੀ। ਸੋ ਮੈਂ ਤੇ ਮੇਰੇ ਮੇਰੀ ਟੀਮ ਵੱਲੋਂ ਪੂਰਾ ਸਮਰਥਨ ਆ, ਉੱਥੇ ਅਸੀਂ ਜਾਣੇ ਵੀ ਹੁੰਨੇ ਆ, ਅਸੀਂ ਰੌਲਾ ਨਹੀਂ ਪਾਉਂਦੇ ਕਿਉਂਕਿ ਬਹੁਤ ਮਜਬੂਰੀਆਂ ਕਰਕੇ ਨਹੀਂ ਪਾ ਸਕਦੇ, ਬਟ ਸਾਡਾ ਸਮਰਥਨ ਜਿਹੜਾ ਖੁੱਲ ਕੇ ਉਹ ਆਪਣੀ ਕਿਸਾਨੀ ਲੀਡਰਾਂ ਨੂੰ ਤੇ ਕਿਸਾਨਾਂ ਨੂੰ ਪੂਰਾ ਖੁੱਲ ਕੇ ਸਮਰਥਨ ਆ। ਸੋ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।